Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਸਵੇਰੇ ਸਵੇਰੇ ਫਾਟਕਾਂ ਦੇ ਉੱਪਰ ਵੱਡਾ ਕਤਲ ਹੋਇਆ ਹੈ। ਜੀ ਹਾਂ, ਦੱਸ ਦੇ ਕਿ ਵੱਡੀ ਵਾਰਦਾਤ ਵਾਪਰੀ ਹੈ ਤਰਨਤਾਰਨ ਦੇ ਵਿੱਚ। ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦੇ ਕਿ ਫਾਟਕਾਂ ਦੇ ਉੱਪਰ ਜਿਵੇਂ ਗੱਡੀ ਲੈ ਕੇ ਜਾ ਰਿਹਾ ਸੀ ਇਹ ਆਗੂ, ਤੇ ਨਾਲ ਦੀ ਨਾਲ ਗੋਲੀਆਂ ਦੇ ਨਾਲ ਭੁੰਨਤਾ। ਜੀ ਹਾਂ, ਦੱਸ ਦੇ ਕਿ ਗੁਰਪ੍ਰੀਤ ਚੋਲਾ ਦੱਸਿਆ ਨਾ ਜਾ ਰਿਹਾ ਇਸ ਦਾ, ਗੋਪੀ ਚੋਲਾ ਜਿਸ ਨੂੰ ਕਹਿੰਦੇ ਆ, ਤਾਂ ਦੱਸ ਦਈਏ ਕਿ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਵੀਡੀਓ ਤੁਹਾਨੂੰ ਦਿਖਾਵਾਂਗੇ। ਫਾਇਰਿੰਗ ਦੇ ਨਾਲ ਤਰਨ ਤਾਰਨ ਦਹਿਲ ਚੁੱਕਿਆ ਹੈ। ਜੀ ਹਾਂ, ਦੱਸ ਦੇ ਕਿ ਤਰਨ ਤਾਰਨ ਦਹਿਲ ਚੁੱਕਿਆ ਹੈ ਫਾਇਰਿੰਗ ਦੇ ਨਾਲ। ਸਵੇਰੇ ਸਵੇਰੇ ਭਾਜੜਾਂ ਪੈ ਗਈਆਂ, ਚੀਕ ਝਾੜਾ ਪੈ ਗਿਆ, ਜਿਵੇਂ ਤਾਬੜਤੋੜ ਗੋਲੀਆਂ ਦੀ ਬਰਸਾਤ ਹੋਣੀ ਸ਼ੁਰੂ ਹੋ ਗਈ। ਤਾਂ ਦੇਖ ਸਕਦੇ ਹੋ ਲੋਕ ਘਬਰਾ ਗਏ ਕਿ ਆਖਰਕਾਰ ਇਹ ਕੀ ਹੋ ਗਿਆ। ਤਾਂ ਆ ਤਸਵੀਰ ਤੁਸੀਂ ਦੇਖ ਸਕਦੇ ਹੋ, ਵੀਡੀਓ ਜਿਹੜੀ ਸਾਹਮਣੇ ਆ ਰਹੀ ਹੈ, ਫਾਟਕਾਂ ਦੇ ਕੋਲ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ ਆਮ ਆਦਮੀ ਪਾਰਟੀ ਦਾ ਆਗੂ, ਤੇ ਨਾਲ ਦੀ ਨਾਲ ਸ਼ੂਟਰ ਆਉਂਦੇ ਆ ਤੇ ਪਿਸਟਲ ਤਾਂ ਲੈਂਦੇ ਆ, ਤੇ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਫਾਇਰਿੰਗ। ਕਈ ਮਿੰਟ ਜਿਹੜੇ ਆ ਫਾਇਰ ਕਰਦੇ ਰਹਿੰਦੇ ਨੇ। ਤਾਂ ਦੱਸ ਦੇ ਕਿ ਲਗਾਤਾਰ ਤਾਬੜਤੋੜ ਗੋਲੀਆਂ ਰਾਉਂਡ ਫਾਇਰ ਕਰਦੇ ਆ, 7-8 ਗੋਲੀਆਂ ਮਾਰਦੇ ਆ ਤੇ ਨਾਲ ਦੀ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਹੁਣ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਰਨ ਤਾਰਨ ਤੋਂ। ਜੀਆਂ ਦੱਸ ਦੇ ਕਿ ਚੋਲਾ ਸਾਹਿਬ ਦਾ ਦੱਸਿਆ ਜਾ ਰਿਹਾ, ਗੋਪੀ ਚੋਲਾ। ਜੀਆਂ ਦੱਸ ਦਈਏ ਕਿ ਗੋਪੀ ਚੋਲਾ ਦੱਸਿਆ ਜਾ ਰਿਹਾ, ਜੋ ਕਿ ਚੋਲਾ ਸਾਹਿਬ ਦਾ ਰਹਿਣ ਵਾਲਾ ਹੈ। ਤਰਨ ਤਾਰਨ ਦੇ ਕੋਲ ਹੀ ਇਹ ਪਿੰਡ ਪੈਂਦਾ ਮਾਝੇ ਦੇ ਵਿੱਚ, ਜਿੱਥੇ ਗੋਲੀਆਂ ਦੇ ਨਾਲ ਸ਼ਰੇਆਮ ਭੁੰਨ ਦਿੱਤਾ। ਮੈਂ ਕਹੂੰਗਾ ਕਿ ਨਾਲ ਨਾਲ ਤਸਵੀਰ ਵੀ ਜਿਹੜੀ ਆ ਗੋਪੀ ਚੋਲਾ ਦੀ ਜ਼ਰੂਰ ਦਿਖਾਈ ਜਾਵੇ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ PB 46 number ਗੱਡੀ ਜਿਹੜੀ ਸਾਹਮਣੇ ਆ, ਦੇਖ ਸਕਦੇ ਹੋ ਸੀ, ਇਸ ਦੇ ਵਿੱਚ ਸਵਾਰ ਸੀ ਗੋਪੀ ਚੋਲਾ ਤੇ ਫਾਟਕਾਂ ਦੇ ਕੋਲ ਕਤਲ ਹੋ ਗਿਆ ਸਵੇਰੇ ਸਵੇਰੇ। ਤਾਂ ਦੇਖ ਸਕਦੇ ਹੋ ਸੀ ਗੋਲੀਆਂ ਦੇ ਨਾਲ ਸ਼ਰੇਆਮ ਭੁੰਨ ਕੇ ਰੱਖ ਦਿੱਤਾ ਆਮ ਆਦਮੀ ਪਾਰਟੀ ਦਾ ਲੀਡਰ। ਜੀਆਂ ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਬਹੁਤ ਵੱਡੀ ਵਾਰਦਾਤ ਵਾਪਰੀ ਹੈ, ਬਹੁਤ ਵੱਡਾ ਫਿਲਮੀ ਸੀਨ ਹੋ ਗਿਆ ਤਰਨ ਤਾਰਨ ਦੇ ਵਿੱਚ। ਜਿਵੇਂ ਇੱਕੋ ਪਾਸੇ ਤੋਂ ਫੈਰ ਆਉਣੇ ਸ਼ੁਰੂ ਹੋ ਗਏ ਤਾਂ ਲਗਾਤਾਰ ਲੋਕਾਂ ਦੇ ਵਿੱਚ ਘਬਰਾਹਟ ਪੈ ਗਈ ਕਿ ਆਖਰਕਾਰ ਆਹ ਕੀ ਹੋ ਗਿਆ। ਭਾਜੜਾਂ ਪੈ ਗਈਆਂ, ਮੌਕੇ ਤੇ ਚੀਕ ਝਾੜਾ ਜਿਹੜਾ ਪੈ ਗਿਆ ਤੇ ਲੋਕ ਭੱਜੇ ਆਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਪੀ ਚੋਲਾ ਜੋ ਨਾਲ ਤਸਵੀਰ ਦਿਖਾ ਰਹੇ ਹਾਂ ਤੇ ਨਾਲ ਜਿਹੜਾ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ। ਸਵੇਰੇ ਸਵੇਰੇ ਵੱਡਾ ਕਾਂਡ ਹੋ ਗਿਆ ਤਰਨ ਤਾਰਨ ਦੇ ਵਿੱਚ। ਕਿਸ ਨੇ ਕਰਾਇਆ ਹੋ ਸਕਦਾ ਹੈ, ਕੌਣ ਹੈ ਇਸ ਦੇ ਪਿੱਛੇ, ਕੀ ਮਨਸ਼ਾ ਸੀ ਇਸ ਦੀ? ਸਾਬਤ ਸੂਰਤ ਸਿੱਖ ਨੌਜਵਾਨ ਦੇਖ ਸਕਦੇ ਹੋ, ਸੋਹਣਾ ਸੁਨੱਖਾ ਮੁੰਡਾ, 6 ਫੁੱਟ ਗੱਭਰੂ, ਜੋ ਕਿ ਆਮ ਆਦਮੀ ਪਾਰਟੀ ਦਾ ਵਰਕਰ ਸੀ, ਆਮ ਆਦਮੀ ਪਾਰਟੀ ਦਾ ਆਗੂ ਸੀ, ਉਸ ਦੇ ਉੱਪਰ ਸ਼ਰੇਆਮ ਫਾਇਰਿੰਗ ਕੌਣ ਕਰ ਸਕਦਾ ਹੈ? ਜੀ ਹਾਂ, ਦੱਸ ਦੇ ਕਿ ਕੌਣ ਸ਼ਰੇਆਮ ਫਾਇਰਿੰਗ ਕਰ ਸਕਦਾ ਹੈ? ਤਾਂ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ, ਗੋਪੀ ਚੋਲਾ ਦੇਖ ਸਕਦੇ ਹੋ ਕਿਸ ਪ੍ਰਕਾਰ ਗੋਲੀਆਂ ਦੇ ਨਾਲ ਭੁੰਨਿਆ ਗਿਆ ਹੈਗਾ। ਤਰਨ ਤਾਰਨ ਦਹਿਲ ਚੁੱਕਿਆ, ਸਵੇਰੇ ਸਵੇਰੇ ਵੱਡੀ ਵਾਰਦਾਤ।
ਤਰਨ ਤਾਰਨ ਦੇ ਵਿੱਚ ਹੋਈ ਹੈ, ਤਾਂ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਕਿ ਆਖਰਕਾਰ ਜਿਵੇਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਤਾਂ ਦੱਸ ਦਈਏ ਕਿ ਲੋਕ ਘਬਰਾ ਗਏ ਕਿ ਇਹ ਫਾਇਰ ਜਿਹੜੇ ਹੈ ਕਿੱਥੋਂ ਚੱਲ ਰਿਹਾ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਚੋਲਾ ਸਾਹਿਬ ਦਾ ਰਹਿਣ ਵਾਲਾ ਗੋਪੀ ਚੋਲਾ, ਜਿਸ ਨੂੰ ਮਾਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਗੋਲੀਆਂ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ। ਵੀਡੀਓ ਦੇਖ ਸਕਦੇ ਹੋ ਸੀ ਫਾਟਕਾਂ ਦੀ ਜਿਹੜੀ ਵੀਡੀਓ ਹੈ, ਇਸ ਦੇ ਉੱਪਰ ਜਿਹੜਾ ਫਾਟਕਾਂ ਦੇ ਉੱਪਰ ਦੇਖ ਸਕਦੇ ਹੋ ਗੱਡੀ ਹਜੇ ਇੱਕ ਰੋਕੀ ਸੀ ਕਿਉਂਕਿ ਫਾਟਕਾਂ ਦੇ ਉੱਪਰ ਟ੍ਰੈਫਿਕ ਸੀ ਤੇ ਜਾ ਰਿਹਾ ਸੀ। ਨਹੀਂ ਪਤਾ ਸੀ ਇਸ ਨੂੰ ਕਿ ਇਸ ਦਾ ਅੱਜ ਜ਼ਿੰਦਗੀ ਦਾ ਆਖਰੀ ਦਿਨ ਹੋਵੇਗਾ, ਇਸ ਤੋਂ ਬਾਅਦ ਇਸ ਨੇ ਜ਼ਿੰਦਗੀ ਨਹੀਂ ਦੇਖਣੀ, ਇਸ ਨੇ ਬਿਲਕੁਲ ਨਹੀਂ ਉੱਠਣਾ। ਤੁਸੀਂ ਦੇਖ ਸਕਦੇ ਹੋ ਗੋਪੀ ਚੋਲਾ, ਸਾਬਤ ਸੂਰਤ ਸਿੱਖ ਨੌਜਵਾਨ ਜੋ ਕਿ ਆਮ ਆਦਮੀ ਪਾਰਟੀ ਦਾ ਵਰਕਰ ਸੀ, ਜੁਝਾਰੂ ਵਰਕਰ ਸੀ, ਤੇ ਉਸ ਨੂੰ ਗੋਲੀਆਂ ਮਾਰੀਆਂ ਗਈਆਂ। ਸਵੇਰੇ ਸਵੇਰੇ ਤਰਨ ਤਾਰਨ ਦਹਿਲ ਚੁੱਕਿਆ। ਦੱਸ ਦਈਏ ਕਿ ਸਵੇਰੇ ਸਵੇਰੇ ਤਰਨ ਤਾਰਨ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਲੋਕ ਭੱਜ ਕੇ ਆ ਗਏ ਫਾਟਕਾਂ ਦੇ ਉੱਪਰ, ਜਿਸ ਹਿਸਾਬ ਦੇ ਨਾਲ ਫਾਇਰਾਂ ਦੀ ਆਵਾਜ਼ ਸੁਣੀ, 7 ਤੋਂ 8 ਫਾਇਰ ਸ਼ੂਟਰਾਂ ਨੇ ਮਾਰੇ। ਤਾਂ ਦੱਸ ਦਈਏ ਕਿ ਲਗਾਤਾਰ ਸ਼ੂਟਰ ਫਾਇਰ ਕਰਦੇ ਰਹੇ, ਇੰਨੇ ਰੌਂਦ ਮਾਰੇ ਜਦੋਂ ਤੱਕ ਮੌਤ ਉਹਨਾਂ ਨੂੰ ਲੱਗਿਆ ਕਿ ਨਹੀਂ ਹੋ ਚੁੱਕੀ ਤਾਂ ਉਦੋਂ ਤੱਕ ਫਾਇਰ ਕਰਦੇ ਰਹੇ। ਕੱਲਾ ਜਾਣਾ ਸੀ ਗੱਡੀ ਦੇ ਵਿੱਚ ਗੋਪੀ ਚੋਲਾ। ਤਾਂ ਹੁਣ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਕੀ ਹਾਲਾਤ ਬਣੇ ਪਏ ਹੈ, ਮੌਕੇ ਤੇ ਕਿੰਨੇ ਲੋਕ ਇਕੱਠੇ ਹੋ ਗਏ ਕਿ ਆਖਰਕਾਰ ਇਹ ਕੀ ਹੋ ਗਿਆ। ਤਾਂ ਦੇਖ ਸਕਦੇ ਹੋ ਗੋਪੀ ਚੋਲਾ ਤਰਨ ਤਾਰਨ ਦੇ ਵਿੱਚ ਮਾਰ ਦਿੱਤਾ ਗਿਆ। ਗੋਪੀ ਚੋਲਾ, ਤਾਂ ਦੱਸ ਦਈਏ ਕਿ ਗੋਪੀ ਚੋਲਾ ਦਾ ਕਤਲ ਕਰ ਦਿੱਤਾ ਗਿਆ, ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਗਿਆ ਇਹ ਨੌਜਵਾਨ। ਤਾਂ ਦੱਸ ਦਈਏ ਕਿ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਗੋਪੀ ਚੋਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਹੁਣ ਇਸ ਵਕਤ ਦੀ ਬਹੁਤ ਵੱਡੀ ਖਬਰ ਹੈ, ਸਵੇਰੇ ਸਵੇਰੇ ਫਾਟਕਾਂ ਦੇ ਉੱਪਰ ਵੱਡਾ ਕਤਲ ਹੋਇਆ, ਜਿਸ ਤੋਂ ਬਾਅਦ ਲੋਕ ਜਿਹੜੇ ਹੈ ਹੈਰਾਨ ਹੋ ਗਏ।